ਆ ਲੈ ਆ ਲੈ ਪੁੱਤ, ਆ ਲੈ ਆ ਲੈ ਆ ਲੈ, ਆ ਜਾ ਆ ਜਾ। ਸੀਸੀ ਦਾ ਸਾਰਾ ਪਤਾ, ਵੇਖੀ ਚੱਲਿਓ, ਵੇਖਿਓ। ਆ ਵੇ ਲੈ, ਆਪੇ ਹੀ ਸੀਸੀ ਦਾ। ਇਹਦੇ ਨੂੰ ਮੂੰਹ ਕਰ, ਇਹਦੇ ਨੂੰ ਮੂੰਹ ਕਰ। ਇਹਨੂੰ ਸਾਰਾ ਪਤਾ ਵੀ ਕਿੱਥੋਂ ਕੀ ਮਿਲਣਾ। ਆ ਵੇ ਜਵਾਕਾਂ ਵਾਂਗੂ ਪੈ ਕੇ ਪੀ ਜਾਂਦਾ ਹੁਣ। ਆ ਵੀ ਅੱਜ ਤੁਹਾਨੂੰ ਨਾ ਇੱਕ ਵੀਡੀਓ ਦਿਖਾਉਣੀ ਆ। ਇਹਦੇ ਵਿੱਚ ਦੇਖੋ ਵੀ ਆ ਨਾ ਛੋਟਾ ਜਿਹਾ ਕਾਟੋ ਦਾ ਬੱਚਾ ਵਾ। ਇਹ ਵੀ ਨਾ ਛੋਟਾ ਹੁੰਦਾ ਕਾਟੋ ਦੇ ਆਲਣੇ ਚੋਂ ਡਿੱਗ ਪਿਆ ਸੀ ਤੇ ਇੱਥੇ ਸਿੰਘਾਂ ਨੇ ਇਹਦੀ ਸਾਂਭ ਸੰਭਾਲ ਕੀਤੀ, ਉਹਨੂੰ ਦੁੱਧ ਪਿਆਉਂਦੇ ਰਹੇ ਤੇ ਹੁਣ ਇਹ ਗਿੱਝ ਗਿਆ ਹੈ। ਤਾਂ ਜੇ ਛੋਟਾ ਹੀ ਆ, ਉਹ ਪੂਰਾ ਵੱਡਾ ਨਹੀਂ ਹੋਇਆ। ਤੇ ਵੇਖਿਓ, ਇਹਨੂੰ ਆਪਾਂ ਖੋਲਾਂਗੇ ਤੇ ਦੁੱਧ ਪੀਊਗਾ ਜਾ ਕੇ। ਇੱਧਰ ਆ ਓਏ,
ਨਿਕਲ ਆਉਣਾ ਪਏ।
ਆ ਜਾ ਆ ਜਾ ਬਾਹਰ,
ਆ ਜਾ ਓਏ, ਆ ਜਾ ਆ ਜਾ
ਆ ਜਾ ਆ ਜਾ ਬਾਹਰ ਆ ਜਾ।
ਆ ਲੈ, ਆ ਜਾ ਆ ਜਾ ਆ ਜਾ
ਉਹਨੂੰ ਅਜੇ ਪਤਾ ਨਹੀਂ ਲੱਗਾ ਖੁੱਲੇ ਦਾ। ਆਵੇ ਜੇ ਇੱਧਰ ਮੰਗਦਾ ਹੱਥ।
ਆ ਜਾ ਆ ਜਾ ਇੱਧਰ ਹੀ
ਹੈਂ?
ਆਏ ਨਾ।
ਉਹ ਵੀ ਆ ਗਿਆ, ਵੇਖੀ ਚੱਲੇ ਹੁਣ ਦੁੱਧ ਪੀਂਦਾ। ਵੇਖ ਦੁੱਧ ਪੀਂਦਾ,
ਆ ਚੱਲ
ਹੱਥ ਤੇ ਬਹਿ ਜਾਂਦਾ।
ਹੂੰ ਲੈ ਐਨ ਬਾ
ਆਵੇ ਆ ਗਿਆ। ਆਵੇ ਹੁਣ ਆਪਾਂ ਇਹਨੂੰ ਦੁੱਧ ਪਿਆਉਨੇ ਆ। ਵੇ ਪੀਂਦਾ ਕਿ ਜੀਭ ਮਾਰਦਾ।
ਪਾ ਰਹੀ ਹੈ
ਹਾਂ, ਚੌੜੇ ਬੰਦਾ ਹੈ।
ਇਹਦੇ ਚ ਨਾ ਆਵੇ ਦੁੱਧ ਪਾਇਆ ਵਾ, ਦਾਰੂ ਜੀ ਵਾਲੀ ਸੀਸੀ ਹੁੰਦੀ ਜਿਹੜੀ ਆਪਣੀ ਆਹ ਦਵਾਈ ਅੱਖਾਂ 'ਚ ਪਾਉਣ ਵਾਲੀ, ਉਹ ਸੀਸੀ ਦੇ ਵਿੱਚ ਦੁੱਧ ਪਾਇਆ ਵਾ। ਇਹ ਆਪਦੀ ਮੌਜ ਚ ਪੀ ਰਿਹਾ।
ਕਾਲੀ ਕਰ ਦੂੰਗਾ ਜਿਆਦੀ।
ਹੂੰ ਮੈਂ ਨੱਪਦਾ ਵੀ ਮਾੜਾ ਮਾੜਾ ਨਾਲ ਡੁੱਲਦਾ ਕਿਤੇ ਕਿਤੇ ਤੋਕਾ ਤੋਕਾ। ਹਾਂ, ਪੀ ਰਿਹਾ ਕਿ ਨਹੀਂ ਮੌਜ ਚ? ਇਹ ਯਾਰ ਰੱਬ ਦੇ ਜੀ, ਇਹਨਾਂ ਨਾਲ ਪਿਆਰ ਕਰਨਾ ਚਾਹੀਦਾ।
ਅੱਛਾ ਉਹ
ਆਪਦੀ ਮੌਜ ਚ ਹੀ ਆ। ਵੇਖਿਓ ਵੇਖਿਓ ਆਉਂਦਾ ਫੇਰ। ਆਵੇ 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 ਆ ਵੇਖਿਓ ਇੱਧਰ, ਇਹਨੂੰ ਪਤਾ ਵੀ ਇਹਦੇ ਚ ਦੁੱਧ ਆ। ਆਵੇ ਆ ਗਿਆ, ਲੈ ਆਵੇ ਆ ਗਿਆ। ਇਹ ਜੀਵ ਜੰਤੂ ਪਿਆਰ ਦੇ ਭੁੱਖੇ ਆ। ਜੇ ਆਪਾਂ ਇਹਨਾਂ ਨਾਲ ਪਿਆਰ ਕਰਾਂਗੇ ਤਾਂ ਇਹ ਵੀ ਪਿਆਰ ਕਰਦੇ ਆ, ਨਹੀਂ ਡਰਦੇ ਆਪਣੇ।
ਆ ਵੇਖੋ, ਪੀ ਜਾਂਦਾ ਨਾ ਦੁੱਧ। ਹੁਣ ਭੁੱਖ ਲੱਗੀ ਆ, ਮੌਜ ਨਾਲ ਲੱਗਾ ਪਿਆ ਦੁੱਧ ਪੀਣ।
ਹਾਂ ਦੀਆਂ।
ਇਹ ਰੱਬ ਦੇ ਜੀ ਆ, ਇਹਨਾਂ ਨਾਲ ਪਿਆਰ ਕਰੋ ਤੇ ਇਹ ਵੀ ਆਪਾਂ ਨੂੰ ਪਿਆਰ ਕਰਦੇ ਆ। ਟੋਕਾ ਟੋਕਾ ਜਿਹਾ ਡੋਲਦਾ ਕਦੇ ਕਦੇ, ਕਿੰਨਾ ਔਖਾ ਹੋ ਕੇ ਪੀਂਦਾ, ਤੇਜ਼ੀ
ਕਾਲੀ ਜਾਲੀ ਕਰਦਾ।
ਭੁੱਖ ਲੱਗੀ ਹੈ।
ਕਰਦਾ। ਅਸਲ 'ਚ ਭੁੱਖ ਜ਼ਿਆਦੀ ਲੱਗੀ ਆ ਤੇ ਤੇਜ਼ੀ ਕਰਦਾ। ਉਹ ਕਿਵੇਂ ਚੁੰਬੜਦਾ ਹੁਣ ਵੇਖੋ, ਵੇਖਿਓ ਇਹਨੂੰ ਫੇਰ ਲਾਵਾਂਗੇ, ਵੇਖਿਓ ਆਉਂਦਾ। ਆ ਜਾ ਆ ਜਾ, ਆਵੇ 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 ਆਵੇ, ਵੇਖਿਓ ਆਵੇ। ਉਹ ਦੀਦੀ ਤੱਕ ਨਹੀਂ ਪਹੁੰਚਿਆ ਜਾਂਦਾ। ਆਵੇ ਆਵੇ ਇੱਧਰ ਆਵੇ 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 ਆਵੇ। ਉਦੋਂ ਹੀ ਦੋਵੇਂ ਹੱਥ ਪਾ ਲੈਂਦਾ ਉਹਨੂੰ, ਉਹ ਉੱਤੇ ਬਹਿ ਗਿਆ।
ਇਹ ਤਾਂ ਕਿੱਦਾਂ ਵੀ ਹੈ।
ਪੀਵੇਗਾ ਕਿਵੇਂ? ਰੱਬ ਦੇ ਜੀਆਂ ਨਾਲ ਪਿਆਰ ਕਰੋ, ਇਹ ਵੀ ਆਪਾਂ ਨੂੰ ਪਿਆਰ ਕਰਦੇ ਆ।
ਪੰਜੇ ਬੜੇ ਲੱਗੇ ਹੁੰਦੇ ਆ।
ਕੋਈ ਵੀ ਚੀਜ਼ ਆਪਾਂ ਡਰਾਉਨੇ ਆ ਤਾਂ ਡਰਦੀ ਆ, ਤੇ ਜੇ ਪਿਆਰ ਕਰਦੇ ਆ ਤਾਂ ਵੇਲੋ ਉਹ ਵੀ ਪਿਆਰ ਕਰਦੇ ਆ, ਹਨਾ।
ਥੋੜਾ ਥੋੜਾ ਜਨਮਾਨਾ
ਕੁਦਰਤੀ ਚੀਜ਼ਾਂ ਰੱਬ ਨੇ ਇਹੋ ਜਿਹੀਆਂ ਪੈਦਾ ਕੀਤੀਆਂ।
ਮੌਕਿਆ ਜਾਂਦਾ ਹੈਗਾ।
ਆਵੇ ਇਹਨੇ ਹੈਗਾ ਥੋੜਾ ਜਿਹਾ। ਆ ਜਾ ਇੱਧਰ ਪੁੱਤ।
ਕਿੱਧਰ ਗਿਆ?
ਆਵੇ ਪੀ ਜਾਂਦਾ ਨਾ ਬੈਠਾ ਮੌਜ ਨਾਲ,
ਉਦੋਂ ਹੋਇਆ ਵੱਡਾ ਥੋੜਾ।
ਹਾਂ ਜੀ, ਹੋ ਗਿਆ।
ਡੋਲਦਾ ਮਾੜਾ ਮਾੜਾ, ਜੀਭ ਮਾਰਦਾ ਉਹਦੇ ਵਿੱਚ ਜੀਭ।
ਕਾਲੀ ਕਾਲੀ ਜਾਲੀ ਕਰਦਾ ਨਾ।
ਉਹ ਡੋਲਦਾ ਕੰਜਰਾ। ਆ ਜਾ ਆ ਜਾ ਇੱਧਰ ਆ ਜਾ ਇੱਧਰ, ਆਵੇ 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 ਇੱਧਰ ਆ ਪੁੱਤ, ਇੱਧਰ ਆਵੇ ਆਵੇ
ਰੱਜ ਗਿਆ, ਰੱਜ ਗਿਆ, ਰੱਜ ਗਿਆ।
ਹੁਣ ਬਸ।
ਇੱਧਰ ਆਵੇ। ਉਹ ਫਿਰਦਾ। ਆ ਲੈ ਦੁੱਧ ਪੀ ਲਾ, ਆ ਜਾ ਮੇਰਾ ਪੁੱਤ।
ਪੂਛ ਤੇ ਹੈਗੇ ਨੀ ਵਿੱਚ ਕੱਖ।
ਉਹਨਾਂ ਦਾ ਵਾਲ ਜਾਏ ਵੇਖੋ, ਪਤਲੀ ਜਿਹੀ ਹੁੰਦਾ ਬਸ।
ਡੋਲਦਾ ਡੋਲਦਾ, ਨਿੱਕੀ ਜਿਹੀ ਢਿੱਡੀ ਆ ਤੇਰੀ, ਇੰਨੇ ਕੁ ਨੇ ਭਰ ਜਾਣੀ ਆ। ਆਹ ਵੇਖੋ ਪੀ ਲਿਆ, ਨੇੜਿਓਂ ਵੀ ਦਿਖਾ ਦੇ ਕਲੋਜ਼।
ਦਿਖਾਈ ਮੈਂ ਨਹੀਂ ਇਕੱਠੇ ਦਿਖਾਏ।
ਜਦੋਂ ਇਹ ਡਿੱਗਿਆ ਉਦੋਂ ਵਾਲ ਪੂਰੇ ਸੀ ਇਹਦੇ ਆਏ ਸੀ?
ਹੈਗੇ ਨਹੀਂ ਮਾੜੇ।
ਅੱਛਾ, ਮਾੜੇ ਮਾੜੇ ਸੀਗੇ।
ਇਹ ਕੁੱਤੇ ਦੇ ਮੂੰਹ ਚ ਦਇਆ ਕੇ
ਦੇਖ ਲਓ ਇਹਦੀ ਕਿਸਮਤ ਚੰਗੀ ਆ, ਕਹਿੰਦੇ ਕੁੱਤੇ ਦੇ ਮੂੰਹ ਚੋਂ ਛਡਾਇਆ ਇਹਨੂੰ। ਇਹਦਾ ਨੱਕ ਜਿਹਾ ਵੀ ਮਹਿਸੂਸ ਹੁੰਦਾ ਜਿਵੇਂ ਕੋਈ ਥੋੜਾ ਬਹੁਤਾ ਗੜਬੜ ਜੀ ਨਹੀਂ ਹੁੰਦੀ, ਨੱਕ ਜਿਹਾ ਅੱਡ ਜਿਹਾ ਲੱਗਦਾ ਨਾ।
ਹੂੰ ਹੂੰ
ਇਹ ਜ਼ਿਆਦਾ ਰੱਜ ਲੈਂਦਾ ਨਾ, ਨੱਕ ਤੱਕ ਆਇਆ ਬਾਹਰ।
ਬਸ ਕਰ ਹੁਣ।
ਬਸ ਕਰ ਪੁੱਤ ਹੁਣ, ਤੇਰੀ ਢਿੱਡੀ ਨਿੱਕੀ ਆ ਤੇ ਭਰ ਗਈ ਆ ਹੁਣ।
ਮਾਰੀ।
ਗੱਡੀਆਂ ਨਾਲ ਮਾਰ।
ਆਹੋ
ਇੱਥੇ ਇੱਥੇ ਲੈ ਰੱਖ ਸੀਸੀ ਭਲਾ।
ਆਵੇ ਵੇਖਿਓ ਚੁੰਬੜਦਾ ਆਵੇ ਆਵੇ, ਇਹਨੂੰ ਸਭ ਪਤਾ ਵੀ ਇਹਦੇ 'ਚ ਦੁੱਧ ਆ।
ਛੱਡ।
ਆਵੇ ਮੈਂ ਰੱਖਤੀ ਹੋਵੇ, ਕੱਲਾ ਹੀ ਚੁੰਬੜ ਗਿਆ। ਇਹਨੂੰ ਸਾਰਾ ਪਤਾ, ਵੇਖ ਲਿਓ। ਆਵੇ ਹਾਂ ਹਾਂ ਆ ਜਾ ਆ ਜਾ ਆ ਜਾ ਆ ਜਾ ਆ ਜਾ। ਇਹਨੂੰ ਸੀਸੀ ਦਾ ਸਾਰਾ ਪਤਾ, ਵੇਖੀ ਚੱਲਿਓ, ਵੇਖਿਓ।
ਹੂੰ।
ਆਵੇ ਲੈ ਆਪੇ ਹੀ ਸੀਸੀ ਦਾ। ਇਹਦੇ ਨੂੰ ਮੂੰਹ ਕਰ, ਇਹਦੇ ਨੂੰ ਮੂੰਹ ਕਰ। ਆਵੇ ਇਹਨੂੰ ਸਾਰਾ ਪਤਾ ਵੀ ਕਿੱਥੋਂ ਕੀ ਮਿਲਣਾ।
ਲੈ ਟੇਢਾ ਹੋ ਗਿਆ।
ਆ ਬੂਤਾ।
ਉਧਰ ਉਧਰੋਂ ਆਉਂਦਾ, ਉਧਰ ਨੂੰ ਕਰਕੇ ਨਾ ਦੁੱਧ ਨੀਵੀਂ ਕਰਦੇ ਜਦੋਂ ਤੇ ਕਿਵੇਂ ਹੋ ਕੇ ਪੀਂਦਾ।
ਆਂਦਾ ਜੀ।
ਹਾਂ
ਇਹ ਕੁੱਤੇ ਨੂੰ ਲੱਪ ਕੇ ਪੀਂਦਾ ਫਿਰ।
ਇਹ ਆ ਰੱਬ ਦੇ ਜੀਵ।
ਉੱਥੇ ਇਕੱਠਾ ਹੋ ਗਿਆ।
ਹਾਂ, ਕਦੀ ਮੋਢਿਆਂ ਚੜ ਜਾਣਾ, ਕਦੀ ਇਹਨੇ ਥੱਲੇ ਉੱਤੇ ਭੱਜੇ ਫਿਰਨਾ।
ਹਾਂ ਇਕੱਠਾ ਹੋ ਕੇ ਪੀ ਜਾਂਦਾ, ਉਵੇਂ ਹੀ ਗਿੱਜ ਜਾਂਦਾ। ਉਹਨੂੰ ਪਤਾ ਵੀ ਉਹਨੂੰ ਕੋਈ ਡਰ ਨਹੀਂ ਹੈ ਨਾ।
ਹੂੰ
ਤੇ ਬਾਹਰ ਫਿਰਦੇ ਚੀਜ਼ ਨੂੰ ਕਿਸੇ ਨੂੰ ਆਵਾਜ਼ ਮਾਰੋ ਤਾਂ ਨੇੜੇ ਨਹੀਂ ਆਉਂਦਾ ਅਗਲਾ, ਡਰਦਾ ਹੀ। ਅਜੇ ਉਹਨਾਂ ਵੱਡਾ ਵੀ ਨਹੀਂ ਹੋਇਆ ਹਨਾ, ਨਿੱਕਾ ਜਿਹਾ ਹੀ ਆ।
ਹੂੰ
ਨਿੱਕਾ ਬੱਚਾ ਹੈ।
ਹਾਂ
ਹੂੰ
ਛਡਾਈ ਇਹਦੇ ਕੋਲ ਮਾੜਾ ਪੈ ਕੇ ਪੀਂਦਾ ਆਵੇ, ਜਵਾਕਾਂ ਵਾਂਗੂ ਪੈ ਕੇ ਪੀ ਜਾਂਦਾ ਹੁਣ,
ਸ਼ਾਮਾਂ ਜਿਹਾ ਪੀਂਦਾ।
ਜਵਾਕਾਂ ਵਾਂਗੂ ਪੈ ਕੇ ਪੀ ਜਾਂਦਾ ਹੁਣ।
ਕੱਲਾ ਫੜ ਸਕਦਾ ਸੀ ਸੀ ਕਿ ਨਹੀਂ ਫੜੀ ਜਾਣੀ?
ਨਹੀਂ ਬੜੀ ਜਾਨੀ ਪੀਵੇਗੀ ਬਣਾ ਕੇ ਪਾਉ ਦੋਵਾਂ ਤਾਂ ਨਹੀਂ ਫੜਦਾ ਮੂਹਰਿਓਂ ਜੋ ਆ ਨਾ ਸੀਸੀ ਨੂੰ।
ਦੇ ਪੈਣੀ ਦੇ ਪੈਣੀ।
ਲੈ ਕੱਲਾ ਹੀ ਭੱਜਿਆ ਫਿਰਦਾ, ਵੇਖਿਓ ਵੇਖਿਓ, ਆ ਵੇਖੋ, ਆ ਲੈ ਆ ਲੈ ਪੁੱਤ, ਆ ਲੈ ਆ ਲੈ ਆ ਲੈ, ਆ ਜਾ ਆ ਜਾ। ਆ ਵੇ ਲੈ ਸੀਸੀ ਨੂੰ ਉਦੋਂ ਹੀ ਚੁੰਬੜ ਜਾਂਦਾ ਭੱਜ ਕੇ। ਇੱਧਰ ਛੱਡ ਇਹਨੂੰ, ਛੱਡ ਛੱਡ। ਵੇਖਿਓ ਵੇਖਿਓ ਹੁਣ ਭੱਜਦਾ ਭੱਜਦਾ ਫਿਰਨਾ ਇਹਨੇ, ਵੇਖਿਓ ਲੱਭਦਾ ਆ ਫਿਰਦਾ।
ਆਹ ਵੇਖੋ
ਆ ਜਾ ਆ ਜਾ ਆ ਜਾ ਮੇਰੇ ਪੁੱਤ,
ਹੁਣ ਸੋਫਾ ਚੁੱਕ ਮੋਢਿਆਂ ਤੇ।
ਆ ਜਾ ਇੱਥੇ ਆ ਜਾ, ਹੱਥ ਤੇ ਆ ਜਾ। ਆ ਵੇਖੋ ਆ ਤੁਰਿਆ ਫਿਰਦਾ ਆਵੇ, ਹੁਣ ਰੱਜ ਪੁੱਜ ਗਿਆ, ਵੇਖਿਓ ਆ ਫਿਰਦਾ। ਆ ਜਾ ਆ ਜਾ ਆ ਵੀ ਹੁਣ ਹੱਥ ਤੇ ਵੀ ਨਹੀਂ ਚੜਦਾ ਹੁਣ, ਇਹਨੂੰ ਪਤਾ ਮੈਂ ਰੱਜ ਲਿਆ, ਹੁਣ ਭੱਜ ਭੁੱਜ ਕੇ ਇੱਧਰ ਪਹੁੰਚਾਊਗਾ ਉਹਦਾ।
ਚੱਲ ਲੰਮੇ ਲੰਮੇ ਕਰ ਨਹੀਂ ਬਣਾ ਲਓ, ਤੁਸੀਂ ਆਪੇ ਕਰ ਲਓ।
ਲੈ ਲੈ ਹੁਣ ਆਵੇ ਹੱਥ ਤੇ ਵੀ ਨਹੀਂ ਆਉਂਦਾ। ਆ ਜਾ ਆਵੇ ਫਿਰਦਾ, ਰੱਜ ਪੁੱਜ ਕੇ ਉਹ ਜਾਂਦਾ ਵੇਲਾ ਮਾਰ ਕੇ ਜਾ।
ਜਾ ਮਿਲ ਕੇ ਲਿਆਓ ਨਾ, ਠੀਕ ਆ। ਬਾਹਰ ਨਾ ਨਿਕਲ ਜਾ, ਇਹਦਾ ਧਿਆਨ ਰੱਖਿਓ। ਬਾਹਰ
ਉਹਨੂੰ ਪਤਾ ਮੈਨੂੰ ਕਿਹੜਾ ਫਿਰਨਾ ਕੋ ਇਹ ਉਹ ਜਾਂਦਾ ਹੋਵੇ।
ਬਾਹਰ ਨਾ ਭੱਜ। ਚਲੋ
ਹੁਣ ਰੱਜ ਪੁੱਜ ਗਿਆ, ਹੁਣ ਉਹ ਜਾਂਦਾ ਵਿੱਚ।
ਬਈ ਦੀ ਨਿਕਲਿਆ।
ਉਹ ਕਿੱਧਰ ਦੀ ਤੁਰਿਆ ਫਿਰਦਾ। ਆ ਜਾ ਆ ਜਾ ਆ ਜਾ ਇੱਧਰ। ਲੈ ਕਿੱਧਰ ਲੌਂਕਦਾ ਫਿਰਦਾ। ਇੱਧਰ ਆ ਓਏ, ਆ ਜਾ, ਆ ਲੈ ਇੱਧਰ ਆ। ਕੁੱਤਿਆ ਬੰਦਿਆ
ਦੁੱਧ ਬਿੜਾ ਢਿੱਡ ਭਰ ਰੱਜ ਗਿਆ, ਢਿੱਡ ਭਰ ਗਿਆ।
ਹੁਣ ਨੀ ਪੀਂਦਾ, ਹੁਣ ਰੱਜਿਆ
ਹੁਣ ਜਦ ਚੱਲ ਵੇਂਦਾ ਨਹੀਂ ਵੇਂਦਾ, ਹੁਣ ਥੱਲੇ ਲੱਗਾ ਨਾ ਤਾਂ ਹੁਣ ਪੂੰਝੂਗਾ ਚਾਦਰ ਨਾਲ ਲੰਮੇ ਪੈ ਪੈ।
ਤਾਂ ਮੂੰਹ ਜੇ ਨੂੰ ਨਿੱਕੂ ਜਿਹਾ। ਹਾਂ ਹੁਣ ਵੀ ਰੱਜਿਆ ਪੁੱਜਿਆ, ਹੁਣ ਲੇਟਦਾ ਪਿਆ।
ਹੂੰ ਜੋਗੇ ਦੰਦੀ ਵੜਦੇ
ਦੰਦੀ ਵੜਦੇ ਆਵੇ ਫਿਰਦਾ, ਆਵੇ ਫਿਰਦਾ। ਆ ਜਾ, ਚੱਲ ਚੱਲ ਵਿੱਚ ਵੜ ਉਹਦੇ ਪਿੰਜਰੇ ਦੇ।
ਹਲੋ।
ਕਿੱਧਰ ਭੱਜਦਾ ਆ? ਇੱਧਰ ਵੜਿਆ ਫਿਰਦਾ ਵੇ, ਲੁਕਦਾ ਲੁਕਦਾ ਲੁਕਦਾ, ਵੇਖ ਲੁਕਦਾ।
ਮੈਂ ਉਹਨਾਂ ਦਾ ਚੱਲ ਗਿਆ ਬਾਹਰ।
ਚੱਲ ਉਹਦੇ ਵਿੱਚ, ਚੱਲ ਇਹਦੇ ਵਿੱਚ, ਚੱਲ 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 ਚੱਲ। ਉਹ ਵਿੱਚ ਵੜ ਗਿਆ ਫੇਰ।
ਵਿੰਡੋ
ਲਓ ਜੀ, ਕਰੋ ਆਰਾਮ ਹੁਣ,
ਵਿੰਡੋ ਵੇਖ ਲੈਂਦੇ ਆ।
ਕਰੋ ਆਰਾਮ ਹੁਣ।